ਉਹ ਜਦੋਂ ਵੀ ਅੰਮ੍ਰਿਤਸਰ ਆਈਂਦਾ ਤੇ ਇੱਥੇ ਤੇ ਨਤਮਸਤਕ ਹੋਣ ਆਈਂਦਾ, ਤੇ ਅੱਜ ਤੇ ਪ੍ਰਕਾਸ਼ ਦਿਹਾੜਾ ਹੈਗਾ ਹੈਂ ਸਾਡੇ ਸ਼੍ਰੀ ਗੁਰੂ ਹਰਿਰਾਏ ਜੀ ਦਾ, ਤੇ ਨਤਮਸਤਕ ਹੋ ਕੇ ਬੜਾ ਮਨ ਨੂੰ ਸਕੂਨ ਮਿਲਿਆ, ਕਿਉਂਕਿ ਡੇ ਟਾਈਮ 'ਚ ਖਾਲਸਾ ਕਾਲਜ ਦੇ ਵਿੱਚ ਪ੍ਰੋਗਰਾਮ ਸੀ। ਸੋ ਉੱਥੇ ਵੀ ਕਹਿੰਦੇ ਨੇ ਜਿਹੜਾ ਹੈਗਾ ਸਾਹਿਤ ਤੇ ਪੁਸਤਕ ਮੇਲਾ ਲੱਗਿਆ, ਉਹਦੇ 'ਚ ਉਹਨਾਂ ਨੇ ਮਾਣ ਬਖਸ਼ਿਆ ਖਾਲਸਾ ਕਾਲਜ ਵਾਲਿਆਂ ਨੇ। ਸੋ ਉਹਨਾਂ ਦਾ ਵੀ ਮੈਂ ਧੰਨਵਾਦੀ, ਅੰਮ੍ਰਿਤਸਰੀ ਵਾਲਿਆਂ ਦਾ ਵੀ ਧੰਨਵਾਦੀ। ਤੇ ਇੱਥੇ ਤੇ ਕੁੱਲ ਮਾਨਵਤਾ ਆਉਂਦੀ ਹੈ ਨਤਮਸਤਕ ਹੋਣ ਲਈ, ਤੇ ਮੈਂ ਨਾਚੀਜ਼ ਤੇ ਮੈਂ ਵੀ ਆਪਦੇ ਆਪ ਨੂੰ ਵਡਭਾਗੀ ਮਹਿਸੂਸ ਕਰਦਾ ਜਦੋਂ ਕਦੇ ਵੀ ਦਰਬਾਰ ਸਾਹਿਬ ਤੇ ਆਉਣਾ ਤੇ ਇੱਥੋਂ ਬਲੈਸਿੰਗਸ ਲੈ ਕੇ ਜਾਣਾ ਸੱਚੇ ਪਾਤਸ਼ਾਹ ਦੀਆਂ।